ਮੇਰਾ ਨਾਮ ਕ੍ਰਿਸ਼ਨ ਲਾਲ ਆਹੂਜਾ, ਉਮਰ ਬਹੱਤਰ ਸਾਲ। ਮੈਂ ਇੱਕ ਅੱਠ ਕਨਾਲਾਂ ਜ਼ਮੀਨ ਸਤਾਈ ਪੰਜ ਦੋ ਹਜ਼ਾਰ ਗਿਆਰਾਂ ਨੂੰ ਮਨਜਿੰਦਰ ਸਿੰਘ ਪੁੱਤਰ ਸਤਵੰਤ ਸਿੰਘ, ਜਿਹਦਾ ਵਸੀਕਾ ਨੰਬਰ ਬਿਆਲੀ ਬਿਆਲੀ ਬਿਆਸੀ ਹੈ, ਸਤਾਈ ਪੰਜ ਦੋ ਹਜ਼ਾਰ ਨੂੰ ਖਰੀਦੀ ਸੀ ਐਗਰੀਕਲਚਰ ਲੈਂਡ। ਉਹ ਜ਼ਮੀਨ 'ਤੇ ਮੇਰਾ ਕਬਜ਼ਾ, ਮੇਰੇ ਬੰਦੇ ਉੱਥੇ ਖੇਤੀਬਾੜੀ ਕਰਦੇ ਸੀ। ਤਕਰੀਬਨ ਕੋਈ ਸੋਲਾਂ ਸਤਾਰਾਂ ਸਾਲ ਹੋ ਚੁੱਕੇ ਨੇ ਇਸ ਗੱਲ ਨੂੰ। ਤੇ ਆ ਪਿੱਛੇ ਦਸ ਦਿਨ ਪਹਿਲਾਂ ਇੱਕੀ ਛੇ ਦੋ ਹਜ਼ਾਰ ਚੌਵੀ ਨੂੰ ਜੱਸਾ ਪੰਧੇਰ, ਗੁਰਦੀਪ ਸਿੰਘ ਔਰ ਮਹਿੰਦਰ ਸਿੰਘ ਚੰਨਾ, ਪਰਮਵੀਰ ਸਿੰਘ, ਜਿਹੜੇ ਆਪਣੇ ਆਪ ਨੂੰ ਸ਼ੰਕਰ ਸਿੰਘ ਪਿੰਡ ਢੇਰੀ ਦੇ ਪਰਿਵਾਰ ਤੋਂ ਦੱਸਦੇ ਸੀ, ਦੁਪਹਿਰੇ ਇੱਕ ਵਜੇ ਸਵਰਾਜ ਟਰੈਕਟਰ ਅੱਠ ਸੌ ਪਚਵੰਜਾ ਤਵੀਆਂ ਪਾ ਕੇ ਅੱਠ ਦਸ ਬੰਦੇ, ਜਿਨ੍ਹਾਂ ਨੂੰ ਮੈਂ ਜਾਣਦਾ ਨਹੀਂ, ਉਹਨਾਂ ਦੇ ਹੱਥ 'ਚ ਡਾਂਗਾਂ ਸੀ, ਜਾ ਕੇ ਉਹਨਾਂ ਨੇ ਮੇਰੀ ਜਿਹੜੀ ਅੱਠ ਕਨਾਲਾਂ ਖੇਤੀਬਾੜੀ ਵਾਲੀ ਜ਼ਮੀਨ ਆ ਉਹ ਵਾਹ ਲਈ। ਤੇ ਫਿਰ ਮੈਨੂੰ ਉੱਥੋਂ ਅਜੀਤ ਸਿੰਘ, ਜਿਹੜਾ ਮੇਰੀ ਜ਼ਮੀਨ ਸੰਭਾਲਦਾ ਸੀ, ਉਹਦਾ ਫੋਨ ਆਇਆ। ਉਹਨਾਂ ਨੇ ਮੈਨੂੰ ਦੱਸਿਆ ਵੀ ਐਂ ਕਰਕੇ ਆ ਬੰਦੇ ਜਿਹੜੇ ਆਪਣੀ ਖੇਤ 'ਤੇ ਜ਼ਮੀਨ ਵਾਹੁਣ ਲੱਗ ਗਏ ਵਾਹੁਣ ਲੱਗ ਗਏ। ਤੇ ਉਸ ਤੋਂ ਬਾਅਦ ਅਸੀਂ ਢਾਈ ਵਜੇ ਆਪਣੇ ਮੈਂ ਸੱਜਣਾ ਨੂੰ ਨਾਲ ਲੈ ਕੇ ਤੇ ਮਿਹਰਬਾਨ ਥਾਣੇ 'ਚ ਗਿਆ। ਮਿਹਰਬਾਨ ਥਾਣੇ ਨੂੰ ਜਾ ਕੇ ਦਰਖਾਸਤ ਦਿੱਤੀ। ਮਿਹਰਬਾਨ ਥਾਣੇ 'ਚ ਦੋ ਬੰਦੇ ਮੇਰੇ ਨਾਲ ਚਲੇ ਗਏ, ਜ਼ਮੀਨ ਦੇ ਸਰਵੇ ਕੀਤਾ, ਉੱਥੋਂ ਪਤਾ ਲੱਗਾ ਵੀ ਕਿਹੜੇ ਕਿਹੜੇ ਬੰਦੇ ਆ। ਜਿਹਨਾਂ ਦੋਸ਼ੀਆਂ ਦਾ ਮੈਂ ਨਾਂ ਲਿਆ, ਇਹਨਾਂ ਦੇ ਘਰ ਪਿੰਡ ਢੇਰੀ 'ਚ ਗਏ, ਉਹਨਾਂ ਨੂੰ ਸੁਨੇਹਾ ਦੇ ਕੇ ਵਾਪਸ ਥਾਣੇ 'ਚ ਆ ਗਏ, ਉਹਨਾਂ ਨੂੰ ਗ੍ਰਿਫਤਾਰ ਕਰਕੇ ਨਹੀਂ ਲੈ ਕੇ ਆਏ। ਅਸੀਂ ਸ਼ਾਮ ਨੂੰ ਸਾਢੇ ਛੇ ਸੱਤ ਵਜੇ ਤੱਕ ਇੰਤਜ਼ਾਰ ਕਰਦੇ ਰਹੇ। ਉਹ ਜਿਹੜੇ ਦੋਸ਼ੀ, ਉਹਨਾਂ 'ਚੋਂ ਕੋਈ ਵੀ ਬੰਦਾ ਕਾਗਜ਼ ਲੈ ਕੇ ਥਾਣੇ 'ਚ ਮਿਹਰਬਾਨ ਦੇ ਵਿੱਚ ਨਹੀਂ ਪਹੁੰਚਿਆ। ਅਸੀਂ ਉੱਥੋਂ ਧੱਕੇ ਖਾ ਕੇ, ਦਰਖਾਸਤ ਦੇ ਕੇ, you I D number ਲਵਾਇਆ ਔਖਾ ਸੌਖਾ ਛੱਤੀ ਛਿਆਸੀ ਉਣਹੱਤਰ, ਤੇ ਅਸੀਂ ਆਪਣੇ ਘਰਾਂ ਨੂੰ ਆ ਗਏ। ਤੇ ਹਰਜਿੰਦਰ ਸਿੰਘ ਇੰਸਪੈਕਟਰ ਨਾਲ ਗੱਲ ਕੀਤੀ, ਉਹਨੇ ਸਾਨੂੰ ਕਿਹਾ ਕਿ ਕੱਲ੍ਹ ਗਿਆਰਾਂ ਵਜੇ ਆਓ। ਅਗਲੇ ਦਿਨ ਗਿਆਰਾਂ ਵਜੇ ਗਿਆ, ਉਹ ਨਹੀਂ ਮਿਲਿਆ। ਫਿਰ ਅਸੀਂ ਸ਼ਾਮ ਤੱਕ ਬੈਠ ਬੈਠ ਕੇ ਉਹਨੂੰ ਫੋਨ ਕੀਤਾ, ਕਹਿੰਦਾ ਯਾਰ ਤੁਸੀਂ ਕੱਲ੍ਹ ਆ ਜਾਓ। ਚਲੋ ਜੀ, ਕੱਲ੍ਹ ਆ ਗਿਆ। ਇੰਨੇ ਨੂੰ ਵਿੱਚ ਐਤਵਾਰ ਆ ਗਿਆ, ਕਹਿੰਦਾ ਮੈਂ ਨਾਈਟ ਲਾਈ ਹੈ, ਤੁਸੀਂ ਐਂ ਕਰੋ ਸੋਮਵਾਰ ਆਓ। ਸੋਮਵਾਰ ਨੂੰ ਅਸੀਂ ਦੁਪਹਿਰੇ ਪਹੁੰਚੇ, ਮੈਂ ਤੇ ਮੇਰੇ ਪੜੋਸੀ ਕਵਲਜੀਤ ਸਿੰਘ ਤੇ ਸੁਖਵਿੰਦਰ ਸਿੰਘ, ਜਿਹੜੇ ਮੇਰੇ ਨਾਲ ਜਿਨ੍ਹਾਂ ਦੀ ਪਿਛਲੇ ਪਾਸੇ ਜ਼ਮੀਨ ਹੈ। ਅਸੀਂ ਉੱਥੇ ਗਏ। ਉਹਨਾਂ ਨੇ ਉਹ ਬੰਦੇ ਜਿਹੜੇ ਮੁਜਰਮ ਸੀ, ਜਿਨ੍ਹਾਂ ਨੂੰ ਦੋਸ਼ੀ, ਉਹਨਾਂ ਜੱਸਾ ਪੰਧੇਰ ਨੂੰ ਨਹੀਂ ਬੁਲਾਇਆ। ਗੁਰਨਾਮ ਸਿੰਘ, ਗੁਰਦੀਪ ਸਿੰਘ, ਮਹਿੰਦਰ ਸਿੰਘ, ਇਹ ਤਿੰਨ ਬੰਦੇ ਬੁਲਾਏ ਤੇ ਤਿੰਨਾਂ ਨੂੰ ਵਾਰਨਿੰਗ ਦੇ ਦਿੱਤੀ। ਮੇਰੇ ਕੋਲੋਂ ਕਾਗਜ਼ ਚੈੱਕ ਕੀਤੇ ਤੇ ਉਹਨਾਂ ਨੂੰ ਕਹਿ ਦਿੱਤਾ ਵੀ ਇਹ ਕਬਜ਼ਾ ਕ੍ਰਿਸ਼ਨ ਲਾਲ ਆਹੂਜੇ ਦਾ ਵੀਹ ਸਾਲ ਤੋਂ ਹੈ ਤੇ ਤੁਸੀਂ ਇਹਨਾਂ ਦੇ ਖੇਤ ਵਿੱਚ ਨਹੀਂ ਜਾਣਾ ਤੇ ਜਾਓ। ਉਹਨਾਂ ਹੁਣ ਉਹਨਾਂ ਦੇ ਮੇਰੀ ਕਲਪਨਾ ਇਹ ਸੀ ਉਸ ਵੇਲੇ, ਮੈਂ ਕਿਹਾ ਇੰਸਪੈਕਟਰ ਸਾਹਿਬ, ਇਹਨਾਂ ਦੇ ਵਿਰੁੱਧ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਇਹ ਫਿਰ ਮੈਨੂੰ ਤੰਗ ਕਰਨਗੇ। ਕਹਿੰਦੇ ਜੇ ਫਿਰ ਤੰਗ ਕਰਨਗੇ ਤਾਂ ਆਪਾਂ ਫਿਰ ਬੁਲਾ ਲਾਂਗੇ ਇਹਨਾਂ ਨੂੰ। ਇਹ ਹਰਜਿੰਦਰ ਸਿੰਘ ਦੀ ਵਰਡਿੰਗ ਸੀਗੀ। ਉਦੋਂ ਬਾਅਦ ਜਿਹੜੇ ਬੰਦਿਆਂ ਨੂੰ ਵਾਰਨਿੰਗ ਕੀਤੀ ਉਹ ਤਾਂ ਨਹੀਂ ਗਿਆ, ਉਹਨਾਂ ਦੇ ਘਰੋਂ ਜਿਹੜੇ ਮੁੰਡੇ ਆ ਉਹ ਹਰ ਰੋਜ਼ ਸਵੇਰੇ ਸ਼ਾਮ ਨੂੰ ਮੇਰੀ ਜ਼ਮੀਨ ਤੇ ਚੱਕਰ ਮਾਰ ਕੇ ਤੇ ਜਿਹੜਾ ਮੇਰਾ ਕੰਮ ਕਰਨ ਵਾਲਾ ਮੁਜ਼ਾਹਰਾ ਅਜੀਤ ਸਿੰਘ ਹੈ, ਉਹਨੂੰ ਧਮਕੀਆਂ ਦਿੱਤੀਆਂ ਵੀ ਤੂੰ ਖੇਤ ਵਿੱਚ ਫਸਲ ਨਹੀਂ ਲਾਉਣੀ, ਇਹ ਕਿਹੜਾ ਖੇਤ ਹੈਗਾ, ਇਹ ਸਾਡਾ, ਸਾਡੇ ਪਿੱਛੇ ਹਰਦੀਪ ਸਿੰਘ ਮੁੰਡੀਆਂ M L M L A ਸਾਹਿਬ ਉਹਦਾ ਹੱਥ ਹੈ, ਜੱਸਾ ਉਹਦਾ ਖਾਸ ਬੰਦਾ, ਇਹ ਜ਼ਮੀਨ ਅਸੀਂ ਲਾਲੇ ਕੋਲੋਂ ਅਸੀਂ ਖਰੀਦ ਲੈਣੀ ਹੈ ਤੇ ਇਹ ਨਾ ਹੋਵੇ ਤੂੰ ਫਸਲ ਨਹੀਂ। ਜਦੋਂ ਉਹਨੇ ਸਾਨੂੰ ਦੱਸਿਆ, ਅਸੀਂ ਫਿਰ ਥਾਣੇ ਗਏ, ਮੈਂ ਆਪਣੇ ਸੱਜਣ ਲੈ ਕੇ ਗਿਆ, ਜਾ ਕੇ ਉਹਨਾਂ ਨੂੰ ਦੱਸਿਆ ਹਰਜਿੰਦਰ ਸਿੰਘ ਨੂੰ। ਹਰਜਿੰਦਰ ਸਿੰਘ ਨੇ ਸਾਡੀ ਗੱਲ ਤੇ ਕੋਈ ਵੀ ਕਾਰਵਾਈ ਜਿਹੜੀ ਹੈ ਉਹ ਨਹੀਂ ਕੀਤੀ। ਉਹਨੇ ਬਿਲਕੁਲ ਸਾਫ਼-ਸਾਫ਼ ਕਹਿ ਦਿੱਤਾ ਕਿ ਇਹਨਾਂ ਦੇ ਵਿਰੁੱਧ ਕੋਈ ਕਾਨੂੰਨੀ ਕਾਰਵਾਈ ਨਹੀਂ ਬਣਦੀ, ਜਾਂ ਸੱਟਾਂ ਮਾਰ ਕੇ ਆਓ ਜਾਂ ਸੱਟਾਂ ਖਾ ਕੇ ਆਓ, ਹਸਪਤਾਲ ਤੋਂ ਪਰਚੇ ਦਾ ਮੈਡੀਕਲ ਆ ਜਾਊਗਾ, ਫਿਰ ਅਸੀਂ ਇਹਦੇ ਉੱਤੇ ਕਾਰਵਾਈ ਕਰਾਂਗੇ। ਫਿਰ ਅਸੀਂ ਅਠਾਈ ਤਰੀਕ ਨੂੰ ਮੁੰਡੀਆਂ ਐਮ ਐਲ ਏ ਸਾਹਿਬ, ਜਿਹਨੂੰ ਅਸੀਂ ਮਿਹਨਤ ਕਰਕੇ ਵੋਟਾਂ ਪਾ ਕੇ ਕਾਮਯਾਬ ਕਰਾਇਆ, ਉਹਦੇ ਵਿੱਚ ਵੀ ਸੀਗਾ ਮੈਂ, ਅਠਾਈ ਤਰੀਕ ਨੂੰ ਫੋਨ ਕੀਤਾ। ਉਹਦਾ ਪ੍ਰਿੰਸ ਹੈਗਾ ਪੀਏ, ਪ੍ਰਿੰਸ ਨੇ ਮੈਨੂੰ ਉਹਦਾ ਪਰਸਨਲ ਨੰਬਰ ਦਿੱਤਾ, ਕਹਿੰਦਾ ਤੁਸੀਂ ਇਹਦੇ ਤੇ ਗੱਲ ਕਰੋ, ਉਹ ਫੋਨ ਚੱਕ ਲਣਗੇ। ਮੈਂ ਉਹ ਪਰਸਨਲ ਨੰਬਰ ਤੇ ਗੱਲ ਕੀਤੀ, ਉਹ ਕਹਿੰਦਾ ਮੈਂ ਜਲੰਧਰ ਡਿਊਟੀ ਤੇ ਹਾਂ ਤੇ ਮੈਂ ਤੁਹਾਨੂੰ ਪੰਦਰਾਂ ਵੀਹ ਮਿੰਟਾਂ ਬਾਅਦ ਬੈਕ ਕਾਲ ਕਰਦਾ। ਉਦੋਂ ਬਾਅਦ ਉਹਨਾਂ ਦਾ ਫੋਨ ਆਇਆ ਮੈਨੂੰ ਬੈਕ ਕਾਲ, ਕਹਿੰਦਾ ਕੀ ਮਸਲਾ? ਮੈਂ ਕਿਹਾ ਮਸਲਾ ਇਹ ਹੈ ਮੁੰਡੀਆਂ ਸਾਹਿਬ, ਤੁਹਾਡਾ ਨਾਮ ਆ ਰਿਹਾ ਵੀ ਤੁਸੀਂ ਜ਼ਮੀਨ ਨੂੰ ਖਰੀਦਣਾ ਚਾਹੁੰਦੇ ਹੋ, ਜੱਸਾ ਤੁਹਾਡਾ ਬੰਦਾ। ਕਹਿੰਦਾ ਜੱਸਾ ਮੇਰਾ ਹੀ ਬੰਦਾ, ਪਰ ਐਂ ਕਰੋ ਤੁਸੀਂ ਫੋਨ ਬੰਦ ਕਰੋ, ਮੈਂ ਵੀਡੀਓ ਕਾਲ ਕਰਦਾ, ਉਹਦੇ ਜੱਸੇ ਨੂੰ ਮੈਂ ਕਾਨਫਰੰਸ ਤੇ ਲੈਂਦਾ। ਠੀਕ ਹੈ ਜੀ, ਜੱਸੇ ਨੂੰ ਮੁੰਡੀਆਂ ਸਾਹਿਬ ਨੇ ਕਾਨਫਰੰਸ ਤੇ ਲਿਆ, ਮੇਰੇ ਨਾਲ ਬਹਿਸ ਹੋਈ। ਮੈਨੂੰ ਕਹਿੰਦਾ ਯਾਰ ਤੂੰ ਟੇਢਾ ਬੋਲਦਾ। ਮੈਂ ਕਿਹਾ ਟੇਢਾ ਤਾਂ ਬੋਲਣਾ, ਮੇਰੇ ਸੀਨੇ 'ਚ ਅੱਗ ਲੱਗੀ ਪਈ ਹੈ ਵੀ ਤੈਨੂੰ ਅਸੀਂ ਕਾਮਯਾਬ ਕੀਤਾ, ਤੂੰ ਸਾਡੀ ਜ਼ਮੀਨ ਤੇ। ਕਹਿੰਦਾ ਅੱਛਾ ਤੁਹਾਡੀ ਜ਼ਮੀਨ ਸੀ? ਐ ਹੈਰਾਨ ਹੋ ਕੇ ਉਹਨੇ ਇਹ ਗੱਲ ਕੀਤੀ, ਕਹਿੰਦਾ ਤੁਹਾਡੀ ਜ਼ਮੀਨ ਸੀ ਉਹ? ਇੰਨੇ ਨੂੰ ਜਦੋਂ ਉਹਨੂੰ ਮੈਂ ਕਿਹਾ ਮੇਰੀ ਜ਼ਮੀਨ, ਮੇਰੇ ਕੋਲ ਕਾਗਜ਼ ਪੂਰੇ, ਵੀਹ ਸਾਲ ਦਾ ਮੇਰੇ ਕੋਲ ਕਬਜ਼ਾ। ਉਹ ਫੋਨ ਤੋਂ ਹਟ ਗਿਆ। ਜੱਸੇ ਨਾਲ ਮੇਰੀ ਗੱਲ ਹੁੰਦੀ ਰਹੀ। ਜੱਸੇ ਨੇ ਤਾਂ ਪਾਣੀ ਨਹੀਂ ਪੈਣ ਦਿੱਤਾ। ਨਾ ਜੀ, ਕਹਿੰਦਾ ਇਹ ਜ਼ਮੀਨ ਤਾਂ ਅਸੀਂ ਖਰੀਦਣੀ ਹੈ, ਤੈਨੂੰ ਕੀ ਦਰਾ, ਤੂੰ ਤਾਂ ਵੇਚਣੀ ਹੋਈ ਹੈ।
ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ?
ਹਾਂ, ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ। ਉਦੋਂ ਬਾਅਦ ਗੱਲ ਖਤਮ ਹੋਈ। ਅਸੀਂ ਰੂਪਦੀਪ ਕੌਰ ਹੈ ਏਸੀਪੀ, ਜਿੱਥੇ ਸੱਤ ਨੰਬਰ ਥਾਣੇ ਦੇ ਉੱਪਰ ਉਹਦਾ ਦਫ਼ਤਰ ਹੈ ਪੂਰਬੀ 'ਚ, ਉਹਨਾਂ ਨੂੰ ਮਿਲੇ। ਉਹਨਾਂ ਨੇ ਵੀ ਸਾਡੀ ਗੱਲ ਜਿਹੜੀ ਨਾ ਮਿੱਠੇ ਮੂੰਹ ਸੁਣ ਲਈ। ਹਰਜਿੰਦਰ ਸਿੰਘ ਨੂੰ ਫੋਨ ਕਰਤਾ ਵੀ ਆਹ ਕ੍ਰਿਸ਼ਨ ਲਾਲ ਹੂਜੇ ਦਾ ਮਸਲਾ ਕੀ ਹੈ। ਪਤਾ ਨਹੀਂ ਹਰਜਿੰਦਰ ਸਿੰਘ ਨੇ ਅੱਗੋਂ ਉਹਨੂੰ ਕੀ ਕਿਹਾ ਕੀ ਨਹੀਂ ਕਿਹਾ, ਮੁੜ ਕੇ ਉਹ ਬੀਬੀ ਨੇ ਸਾਡਾ ਫੋਨ ਜਿਹੜਾ ਸੀ ਉਹ ਚੱਕਣਾ ਬੰਦ ਕਰਤਾ। ਅਸੀਂ ਤਿੰਨ ਚਾਰ ਦਿਨ ਤੋਂ ਧੱਕੇ ਖਾ ਖਾ ਕੇ ਕੱਲ੍ਹ ਉਹਨੇ ਬਿਲਕੁਲ ਹੀ ਹੱਥ ਖੜ੍ਹੇ ਕਰਤੇ ਪੁਲਿਸ ਨੇ, ਕਹਿੰਦੇ ਅਸੀਂ ਕੋਈ ਮੁਕੱਦਮਾ ਨਹੀਂ ਦਰਜ ਕਰਨਾ, ਤੁਸੀਂ ਜੋ ਕਰਨਾ ਕਰੋ। ਹੁਣ ਮੇਰੇ ਕੋਲ ਸੀਪੀ ਸਾਹਿਬ ਨੂੰ ਅਸੀਂ ਮਿਲਾਂਗੇ ਕੱਲ ਤੇ। ਲੇਕਿਨ ਇੱਕ ਗੱਲ ਹੈ, ਹੁਣ ਪੱਤਰਕਾਰ ਭਾਈਚਾਰੇ ਕੋਲ ਮੇਰੀ ਜਿਹੜੀ ਇਹ ਪਹੁੰਚ ਹੈ ਵੀ ਤੁਸੀਂ ਮੇਰੀ ਆਵਾਜ਼ ਜਿਹੜੀ ਇਹਨੂੰ ਬੁਲੰਦ ਕਰੋ ਤੇ ਹਰਦੀਪ ਸਿੰਘ ਮੁੰਡੀਆਂ ਜਿਹੜਾ ਇਲਾਕੇ ਦਾ ਐਮਐਲਏ ਹੈ ਅਸੈਂਬਲੀ ਦਾ ਉੱਥੇ ਸਾਹਨੇਵਾਲ ਦਾ, ਉਹ ਬੰਦਾ ਉਹਦੀ ਅੱਖ ਮੈਲੀ ਹੋਈ ਹੈ, ਜੱਸੇ ਦੀ ਅੱਖ ਮੈਲੀ, ਉਹ ਜ਼ਮੀਨ ਮੇਰੀ ਕਬਜ਼ਾ ਕਰਨਾ ਚਾਹੁੰਦੇ ਨੇ। ਤੇ ਮੇਰੀ ਡਿਮਾਂਡ ਇਹ ਹੈ ਕਿ ਮੇਰੀ ਜ਼ਮੀਨ ਤੇ ਜਿਹੜੇ ਕਬਜ਼ਾ ਕਰਨ ਗਏ ਸੀ ਜੱਸਾ ਪੰਧੇਰ, ਉਹਨਾਂ ਦੇ ਨਾਲ ਹੋਰ ਬੰਦੇ, ਉਹਨਾਂ ਦੇ ਵਿਰੁੱਧ ਕਾਨੂੰਨੀ ਕਾਰਵਾਈ ਜਿਹੜੀ ਉਹ ਕੀਤੀ ਜਾਣੀ ਚਾਹੀਦੀ ਹੈ। ਔਰ ਇਸ ਸਬੰਧ ਵਿੱਚ ਕੱਲ ਅਸੀਂ ਸਾਰੇ ਜਿਹੜੇ ਸਾਡੇ ਪੁਲਿਸ ਕਮਿਸ਼ਨਰ ਲੁਧਿਆਣਾ ਨੇ, ਉਹਨਾਂ ਨੂੰ ਅਸੀਂ ਐਪਲੀਕੇਸ਼ਨ ਦੇ ਕੇ ਮਿਲ ਰਹੇ ਹਾਂ। ਅਗਰ ਸਾਡੀ ਕਾਰਵਾਈ ਨਹੀਂ ਹੋਈ ਤਾਂ ਉਦੋਂ ਬਾਅਦ ਇੱਕੀ ਬਾਈ ਦਿਨ ਮੈਂ ਉਡੀਕਾਂਗਾ। ਮੈਂ ਆਪਣੇ ਜਿਹੜੇ ਆ ਕਾਗਜ਼ ਨੇ ਰਜਿਸਟਰੀ, ਇਹ ਚੰਡੀਗੜ੍ਹ ਜਾ ਕੇ ਸੀਐਮ ਸਾਹਿਬ ਜਿਹੜੇ ਭਗਵੰਤ ਸਾਹਿਬ ਨੇ, ਠੀਕ ਹੈ, ਉਹਨਾਂ ਨੂੰ ਕਹਾਂਗਾ ਵੀ ਇਹ ਕਾਗਜ਼ ਲੈ ਲਓ ਤੇ ਹਰਦੀਪ ਸਿੰਘ ਮੁੰਡੀਆਂ ਜਿਹੜੇ ਐਮਐਲਏ ਸਾਹਨੇਵਾਲ ਤੋਂ ਨੇ, ਇਹ ਉਹਨਾਂ ਨੂੰ ਦੇ ਦਿਓ, ਕਿਉਂਕਿ ਤੁਸੀਂ ਜਿਹੜੇ ਲਾਰੇ ਲਾਉਂਦੇ ਹੋ ਲੋਕਾਂ ਨੂੰ, ਇੰਡਸਟਰੀ ਵਾਲਿਆਂ ਨੂੰ, ਵੀ ਇਹ ਸਿੰਗਲ ਵਿੰਡੋ ਦੇ ਤੁਹਾਨੂੰ ਐਨਓਸੀ ਦਿੱਤੀ ਜਾਏਗੀ, ਅਸੀਂ ਕਾਹਦੇ ਵਾਸਤੇ ਫੈਕਟਰੀਆਂ ਲਾਣੀਆਂ ਨੇ ਜੇ ਉੱਥੇ ਕਬਜ਼ਾ ਹੀ ਕਿਸੇ ਨੇ ਹੋਰ ਕਰ ਲੈਣਾ? ਤਾਂ ਮੇਰੀ ਡਿਮਾਂਡ ਤੁਹਾਡੇ ਥਰੂ ਇਹ ਹੈ। ਇੱਕ ਨਾਲ ਮੈਂ ਹੋਰ ਗੱਲ ਕਹਿਣੀ ਚਾਹੁੰਦਾ, ਇਹ ਜਿਹੜੀ ਮੇਰੀ ਆਵਾਜ਼ ਹੈ, ਜਿਹੜੇ ਸਾਡੇ ਲਾਲੇ ਸ਼ਹਿਰ ਦੇ ਇੰਡਸਟਰੀ ਵਾਲੇ ਅਗਰ ਸੁਣਨ ਤੇ ਆਪਣੇ ਆਪਣੇ ਪਲਾਟਾਂ ਨੂੰ ਚਾਰ ਦੀਵਾਰੀ ਕਰਾ ਲਓ, ਤਾਂ ਕਿ ਲੈਂਡ ਮਾਫੀਆ ਜਿਹੜਾ ਹਰਦੀਪ ਸਿੰਘ ਮੁੰਡੀਆਂ ਨੇ ਤਿਆਰ ਕੀਤਾ ਹੋਇਆ, ਨਹੀਂ ਤਾਂ ਤੁਹਾਡੇ ਪਲਾਟਾਂ, ਤੁਹਾਡੀ ਇੰਡਸਟਰੀ ਤੇ ਵੀ ਉਹ ਕਬਜ਼ਾ ਕਰਨਗੇ। ਮੇਰੀ ਆਵਾਜ਼ ਨੂੰ ਜਿਹੜਾ ਇਹਨੂੰ ਸਹੀ ਮੰਨ ਕੇ ਚੱਲੋ। ਇੰਨੇ ਸ਼ਬਦਾਂ ਨਾਲ ਹੀ ਮੈਂ ਕ੍ਰਿਸ਼ਨ ਲਾਲ ਹੁਜਾ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਅਗਰ ਮੇਰੇ ਕੋਈ ਕੰਮ ਕਾਗਜ਼ਾਂ 'ਚ ਕੋਈ ਨੁਕਸ ਹੋਵੇ ਤਾਂ ਮੈਂ ਜ਼ਿੰਮੇਵਾਰ ਹੋਊਂਗਾ। ਬਹੁਤ ਬਹੁਤ ਧੰਨਵਾਦ।
ਲੈਂਡ ਮਾਫੀਆ ਜਿੱਥੇ ਤੁਹਾਡੀ ਲੈਂਡ ਸੀਗੀ, ਉੱਥੇ ਕਿਸ ਤਰ੍ਹਾਂ ਤੁਸੀਂ ਆਪਣਾ ਬਚ ਬਚਾਅ ਕੀਤਾ?
ਮੇਰਾ ਬਚਾਅ ਇਹ ਹੈ ਕਿ ਜ਼ਮੀਨ ਮੇਰੇ ਕੋਲ ਆ, ਪਰ ਮੇਰੇ ਮੁਜ਼ਾਰੇ ਭੱਜ ਗਏ, ਧਮਕੀਆਂ ਦਿੰਦੇ ਆ ਉਹਨਾਂ ਨੂੰ ਵੀ ਤੂੰ ਫਸਲ ਬੀਜੇਗਾ ਅਸੀਂ ਫੇਰ ਕਬਜ਼ਾ ਕਰ ਲੈਣਾ। ਵੀ ਜੱਸਾ ਪੰਧੇਰ ਜਿਹੜਾ ਹੈ।